ਤੇ ਅਸੀਂ ਸਾਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ। ਉਹ ਗਲਤੀ ਨਹੀਂ ਅੱਜ ਸਾਨੂੰ ਕਿੱਥੇ ਪਹੁੰਚਾਤਾ।
ਪਤੀ ਪਤਨੀ ਦਾ ਰਿਸ਼ਤਾ, ਘਰ ਦੇ ਵਿੱਚ ਰਹਿੰਦੇ ਇਹ ਦੋ ਜੀ, ਪਰ ਇਹਨਾਂ ਦੇ ਨਾਲ ਜੁੜੇ ਹੁੰਦੇ ਨੇ ਕੁੜੀ ਦਾ ਸਾਰਾ ਪਰਿਵਾਰ ਅਤੇ ਮੁੰਡੇ ਦਾ ਸਾਰਾ ਪਰਿਵਾਰ। ਇਹਨਾਂ ਪਰਿਵਾਰਾਂ ਦੇ ਵੱਲੋਂ ਕਈ ਵਾਰੀ ਪਤੀ ਪਤਨੀ ਦੇ ਵਿੱਚ ਲੜਾਈ ਰੋਕਣ ਦੀ ਬਜਾਏ ਲੜਾਈ ਵਧਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿਸੇ ਨਾ ਕਿਸੇ ਦੀ ਜਾਨ ਜਾਂਦੀ ਹੈ ਅਤੇ ਅੰਜਾਮ ਇਹ ਹੁੰਦਾ ਹੈ ਕਿ ਦੂਜੇ ਦੀ ਵੀ ਜ਼ਿੰਦਗੀ ਬਰਬਾਦ ਹੁੰਦੀ ਹੈ। ਵਿਆਹਾਂ ਨੂੰ ਲੈ ਕੇ ਵੱਧ ਰਹੀਆਂ ਇਹੋ ਜਿਹੀਆਂ ਖਬਰਾਂ ਸਮਾਜ ਦੇ ਵਿੱਚ ਡਰ ਦਾ ਕਾਰਨ ਬਣ ਰਹੀਆਂ ਨੇ, ਕਿਉਂਕਿ ਹੁਣ ਮੁੰਡੇ ਕੁੜੀਆਂ ਵਿਆਹ ਕਰਵਾਉਣ ਤੋਂ ਹੀ ਡਰਨ ਲੱਗ ਪਏ ਨੇ, ਜਿਹੋ ਜਿਹੇ ਹਾਲਾਤ ਵਿਆਹ ਤੋਂ ਬਾਅਦ ਕਿਸੇ ਵੀ ਕੁੜੀ ਅਤੇ ਮੁੰਡੇ ਦੇ ਬਣ ਜਾਂਦੇ ਨੇ। ਇੱਕ ਹੋਰ ਮਾਮਲਾ ਹੁਣ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਹਰਨਾਮ ਨਗਰ ਦੇ ਵਿੱਚ ਪੈਂਤੀ ਸਾਲ ਦਾ ਮੁੰਡਾ ਸੁਰਿੰਦਰ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ। ਉਸ ਨੇ ਆਪਣੇ ਸੱਸ, ਸਾਲੇ ਅਤੇ ਪੁਲਿਸ ਦੇ ਉੱਪਰ ਗੰਭੀਰ ਇਲਜ਼ਾਮ ਲਗਾ ਰਿਹਾ ਹੈ ਪਰਿਵਾਰ ਕਿ ਉਹਨਾਂ ਦੇ ਕਰਕੇ ਸਾਡੇ ਮੁੰਡੇ ਦੀ ਜਾਨ ਗਈ ਹੈ। ਮਰਨ ਤੋਂ ਪਹਿਲਾਂ ਮੁੰਡੇ ਨੇ ਇੱਕ ਵੀਡੀਓ ਵੀ ਬਣਾਈ, ਜਿਸ ਦੇ ਵਿੱਚ ਆਪਣੇ ਨਾਲ ਹੋ ਰਹੀਆਂ ਮਾੜੀਆਂ ਹਰਕਤਾਂ ਬਾਰੇ ਉਸਨੇ ਜਾਣਕਾਰੀ ਦਿੱਤੀ। ਉਸ ਦੇ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਜਾਣਦੇ ਸੀ ਕਿ ਮੁੰਡਾ ਆਪਣੇ ਤਨ ਅਤੇ ਮਨ ਤੇ ਕੀ ਹੰਢਾ ਰਿਹਾ ਹੈ। ਤਾਂ ਖੈਰ, ਪੈਂਤੀ ਸਾਲ ਦਾ ਸੁਰਿੰਦਰ ਸਿੰਘ ਤਾਂ ਇਸ ਦੁਨੀਆ ਦੇ ਵਿੱਚ ਨਹੀਂ, ਪਰ ਮ੍ਰਿਤਕ ਦੇ ਪਿਤਾ ਅਤੇ ਭੂਆ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਅੱਠ ਮਹੀਨੇ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ। ਜਦ ਵੀ ਲੜਕਾ ਉਸ ਨੂੰ ਲੈਣ ਜਾਂਦਾ ਤਾਂ ਉਹ ਉਸ ਦੇ ਨਾਲ ਚੰਗਾ ਵਿਵਹਾਰ ਨਹੀਂ ਕਰਦੇ ਸੀ। ਪੂਰੇ ਦਾ ਪੂਰਾ ਸਹੁਰਾ ਹੀ ਪਰਿਵਾਰ ਲਗਾਤਾਰ ਉਸ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਉਹ ਮੁੰਡਾ ਪਰੇਸ਼ਾਨ ਸੀ। ਦੇਰ ਰਾਤ ਉਸ ਦੇ ਵੱਲੋਂ ਗਲਤ ਕਦਮ ਚੱਕਿਆ ਗਿਆ, ਜਿਸ ਤੋਂ ਬਾਅਦ ਉਸ ਦੀ ਜਾਨ ਗਈ। ਮ੍ਰਿਤਕ ਦੀ ਇੱਕ ਧੀ ਵੀ ਹੈ, ਜਿਸ ਨੂੰ ਕਿ ਉਹ ਬਹੁਤ ਪਿਆਰ ਕਰਦਾ ਸੀ। ਬੇਟੀ ਕਰਕੇ ਹੀ ਉਹ ਆਪਣੀ ਘਰਵਾਲੀ ਨੂੰ ਨਹੀਂ ਛੱਡ ਪਾਉਂਦਾ ਸੀ ਅਤੇ ਚਾਹੁੰਦਾ ਸੀ ਕਿ ਉਹ ਵਾਪਸ ਘਰ ਆ ਜਾਵੇ। ਪੁਲਿਸ ਪ੍ਰਸ਼ਾਸਨ ਦੇ ਕੋਲ ਇਸ ਸਮੇਂ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਸੁਰਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ, ਪਰ ਇੱਥੇ ਦੂਜਾ ਪੱਖ ਦੇਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਖਿਰਕਾਰ ਕੀ ਕਾਰਨ ਸੀ ਕਿ ਅੱਠ ਮਹੀਨੇ ਤੋਂ ਕੋਈ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ? ਕੋਈ ਵੀ ਮਾਂ ਇਹ ਨਹੀਂ ਚਾਹੁੰਦੀ ਹੁੰਦੀ ਕਿ ਉਸ ਦੀ ਬੱਚੀ ਜਾਂ ਫਿਰ ਕੋਈ ਵੀ ਬੱਚਾ ਆਪਣੇ ਪਿਤਾ ਤੋਂ ਬਿਨਾਂ ਜ਼ਿੰਦਗੀ ਕੱਢੇ। ਮਾਂ ਅਤੇ ਪਿਓ ਦੋਵੇਂ ਹੀ ਇੱਕ ਬੱਚੇ ਦੇ ਲਈ ਜ਼ਰੂਰੀ ਹੁੰਦੇ ਨੇ, ਪਰ ਘਰ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਜਾਣਾ ਕਿ ਇਸ ਤਰੀਕੇ ਦੇ ਨਾਲ ਕਿਸੇ ਪਿਤਾ ਦੀ ਜਾਨ ਜਾਣੀ ਬੇਹੱਦ ਹੀ ਦੁਖਦਾਈ ਹੈ। ਫਿਲਹਾਲ ਪੁਲਿਸ ਜਾਂਚ ਦੇ ਵਿੱਚ ਹੀ ਸੱਚ ਸਾਹਮਣੇ ਆਵੇਗਾ ਕਿ ਆਖਿਰਕਾਰ ਇਸ ਦੇ ਪਿੱਛੇ ਦੀ ਹੋਰ ਕਿਹੜੀ ਅਸਲ ਕਹਾਣੀ ਹੈ।
ਇਹਨੂੰ ਭਾਜੀ ਉਹ ਛੇ ਮਹੀਨੇ ਹੋ ਗਏ ਵਹੁਟੀ ਗਈ ਨੂੰ ਤੇ ਜਿ- ਲੈ- ਛੱਡਣਾ ਨਹੀਂ ਸੀ ਚਾਹੁੰਦਾ। ਧੀ ਐਡੀ ਬੜੀ ਨਿੱਕੀ ਜੀ, ਬੜੀ ਸੋਹਣੀ ਸੁਨੱਖੀ ਕਿਤੇ। ਆਂਦਾ ਸੀ ਮੈਂ ਮਰ ਵੀ ਜਾਊਂ ਤੇ ਮੈਂ ਕੁੜੀ ਨਹੀਂ ਆਪਣੀ ਛੱਡਣੀ। ਅਸੀਂ ਤਾਂ ਬਥੇਰਾ ਆਂਦੇ ਆ ਵੀ ਛੱਡ ਦੇ ਤੇ ਇਹੋ ਜਿਹੀਆਂ ਜਨਾਨੀਆਂ, ਤੇ ਨਹੀਂ ਮੰਨਦਾ ਸਾਡੀ। ਪਤਾ ਨਹੀਂ ਹੁਣ ਉਹਨਾਂ ਨੇ ਕੀ ਇਹਨੂੰ ਉਧਰ ਖਾਣਾ ਪਹੁੰਚਾਉਣ ਜਾਂਦਾ ਸੀ ਕੁੜੀ ਦਾ, ਦੁੱਧ ਹੀ ਲਾਇਆ ਸੀ, ਦੁੱਧ ਵੀ ਲੈ ਕੇ ਦਿੰਦਾ ਸੀਗਾ।
ਅੱਗੇ ਵੀ ਇਦਾਂ ਪਰੇਸ਼ਾਨੀ ਕਰ?
ਅੱਗੇ ਅਸੀਂ ਚਾਰ ਅੱਗੇ ਤੇ ਜਾਂਦੀ ਸੀ ਮਾੜਾ ਮੋਟਾ ਲੜ ਕੇ ਤੇ ਅਸੀਂ ਲੈ ਆਉਂਦੇ ਆ, ਮੈਂ ਜਾਣਾ, ਮੇਰੇ ਭਰਾ ਨੇ ਜਾਣਾ, ਮੇਰਾ ਭਤੀਜਾ ਜਾਂਦਾ ਸੀ, ਅਸੀਂ ਲੈ ਕੇ ਆ ਜਾਣਾ। ਚਾਰ ਪੰਜ ਵਾਰੀ ਅਸੀਂ ਭਾਜੀ ਗਏ ਲੈਣ ਤੇ ਅਸੀਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ। ਉਹ ਗਲਤੀ ਨਹੀਂ ਅੱਜ ਸਾਨੂੰ ਕਿੱਥੇ ਪਹੁੰਚਾਤਾ। ਸਾਨੂੰ
ਕੀ ਮੰਗ ਕੀ ਕਰਦੇ, ਮੰਗ ਕੀ ਕਰਦੇ? ਮੈਂ ਕਿਹਾ
ਮੰਗ ਕਰਦੇ ਆ ਵੀ ਉਹ ਟੱਬਰ ਨੂੰ ਚੰਗੀ ਸਜ਼ਾ ਹੋਣੀ ਚਾਹੀਦੀ ਵਿੱਚੇ ਵਹੁਟੀ ਨੂੰ, ਤੇ ਬੱਚੀ ਜਿਹੜੀ ਸਾਨੂੰ ਦੇ ਦਿਓ, ਸਾਡੇ ਛਿੰਦੇ ਦੀ ਨਿਸ਼ਾਨੀ ਸਾਨੂੰ ਦੇ ਦਿਓ। ਧੀ ਪਿੱਛੇ ਮਰਿਆ, ਧੀ ਪਿੱਛੇ ਮਰਿਆ, ਇਤਾਂ ਦਾ ਪਿਓ ਮੈਂ ਨੀ ਕਦੀ ਦੁਨੀਆ ਤੇ ਵੇਖਿਆ। ਮੇਰੀ ਵੀ ਇੰਨੀ ਉਮਰ ਹੋ ਗਈ ਆ ਸੱਠ ਪੈਂਹਠ ਸਾਲ ਦੀ, ਜਦੋਂ ਸਮਝਾਉਂਦੇ ਆ, ਨਹੀਂ ਭੂਆ ਮੈਂ ਆਪਣੀ ਕੁੜੀ ਨਹੀਂ ਰੋਲਣ ਦੇਣੀ, ਅੱਜ ਰੋਲਦੀ ਛੱਡ ਗਿਆ, ਅੱਜ ਰੋਲਦੀ ਛੱਡ ਗਿਆ।
ਕਿਉਂ ਖਾਧੀ, ਪਤਾ ਲੱਗਾ ਕਾਰਨ ਦਾ?
ਹਾਂਜੀ, ਸੱਸ ਨਾਲ ਤੇ ਉਹਦੇ ਨਾਲ ਸੱਸ ਨਾਲ ਲੜ ਕੇ ਆਇਆ ਜੀ ਸਹੁਰੇ। ਹਾਂਜੀ, ਇਹ ਰਾਮਨਗਰ ਹੀ ਬਟਾਲੇ ਦੇ ਵਿੱਚ ਇਚਲੀ ਗੇਟ।
ਕਿੱਥੇ ਵਿਆਹ ਸੀ? ਇੱਥੇ ਬਈ? ਅੱਛਾ, ਇੱਥੇ ਵਿਆਹ ਹੈ।
ਹਾਂਜੀ।
ਸਹੁਰਿਆਂ ਤੋਂ ਤੰਗ ਆ ਕੇ ਖਾਧੀ?
ਹਾਂਜੀ, ਹਾਂਜੀ, ਸਹੁਰੇ ਤੋਂ ਤੰਗ ਕਰ ਕੇ।
ਕੋਈ ਗੱਲਬਾਤ ਅੱਗੇ ਕਿ- ਕਰਦਾ ਰਿਹਾ ਸੀ ਤੁਹਾਡੇ ਨਾਲ ਕਿ ਕੀ ਤੰਗੀ ਪਰੇਸ਼ਾਨੀ ਕੀ?
ਹਾਂਜੀ, ਆਂਦਾ ਸੀ ਮੈਨੂੰ ਬਹੁਤ ਤੰਗ ਕਰਦੀ ਮੇਰੀ ਸੱਸ ਤੇ ਮੇਰਾ ਸਾਲਾ, ਬੜੀਆਂ ਗੰਦੀਆਂ ਗਾਲਾਂ ਕੱਢਦੇ ਜਦੋਂ ਮੈਂ ਜਾਂਦਾ ਉਹਨਾਂ ਕੋਲ। ਹਾਂਜੀ।
ਤੇ ਘਰ ਦੀ ਇੱਥੇ ਰਹਿੰਦੀ ਕਿ ਉੱਥੇ ਰਹਿੰਦੀ?
ਨਹੀਂ, ਉੱਥੇ ਹੀ ਹੋਵੇ, ਉਹਨੂੰ ਵੀ ਅੱਠ ਮਹੀਨੇ ਹੋ ਗਏ ਆ।
ਤੇ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਇਹਨੂੰ, ਬੇਟੇ ਨੂੰ?
ਇਹਦੇ ਕੋਲ ਪੈਸੇ ਧੇਲਾ ਮੰਗਦੇ। ਹਾਂਜੀ।
ਸਲਾਹ ਮਿਲੀ ਸੀ ਕਿ ਸੁਰਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਹਰਨਾਮ ਨਗਰ ਨ- ਨਜ਼ਦੀਕ ਰੇਲਵੇ ਸਟੇਸ਼ਨ ਬਟਾਲਾ, ਜਿਹਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਆ। ਮੌਕੇ ਤੇ ਪਹੁੰਚੇ ਆ, ਮੁਲਾਹਜ਼ਾ ਮੌਕਾ ਕਰ ਲਿਆ ਵਾ, ਜੋ ਬਿਆਨ ਲਿਖਾਉਣਗੇ ਬਿਆਨਾਂ ਦੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਆਤਮ ਹੱਤਿਆ ਕਰਨ ਤੋਂ ਪਹਿਲਾਂ ਦੀ, ਠੀਕ ਹੈ, ਜਿਸ ਵਿੱਚ ਬਟਾਲਾ ਸਿਟੀ ਪੁਲਿਸ ਦੇ ਉੱਤੇ ਵੀ ਆਰੋਪ ਲਾ ਰਹੇ ਨੇ ਕਿ ਮੈਂ ਪੁਲਿਸ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਰਿਹਾ।
ਅਜੇ ਮੈਂ ਵੇਖੀ ਨਹੀਂ ਆ, ਜਦੋਂ ਵੇਖਾਂਗੇ ਫਿਰ।
ਸਹੁਰਿਆਂ ਦੇ ਤਾਂ ਲਾ ਰਹੇ ਕਿ- ਕਿਸ ਤਰੀਕੇ ਨਾਲ ਵੇਖਿਆ, ਸਹੁਰਿਆਂ ਤੇ ਵੀ ਆਰੋਪ ਲਾ ਰਿਹਾ ਨਾਲ।
ਇਹਨਾਂ ਨਾਂ ਦੱਸ ਰਹੇ ਅਜੇ ਬਿਆਨ ਲਿਖਣਾ, ਬਿਆਨ ਲਿਖ ਕੇ ਮੌਕੇ ਤੇ ਪਹੁੰਚ ਗਿਆ, ਬਿਆਨ ਲਿਖ ਕੇ ਜੋ ਬਿਆਨ ਦੇਣਗੇ ਕਾਰਵਾਈ ਕੀਤੀ ਹੈ।
ਤੇ ਅਸੀਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ।
ਉਹ ਗਲਤੀ ਨਹੀਂ ਅੱਜ ਸਾਨੂੰ ਕਿੱਥੇ ਪਹੁੰਚਾਤਾ।
ਪਤੀ ਪਤਨੀ ਦਾ ਰਿਸ਼ਤਾ ਘਰ ਦੇ ਵਿੱਚ ਰਹਿੰਦੇ ਇਹ ਦੋ ਜੀ, ਪਰ ਇਹਨਾਂ ਦੇ ਨਾਲ ਜੁੜੇ ਹੁੰਦੇ ਨੇ ਕੁੜੀ ਦਾ ਸਾਰਾ ਪਰਿਵਾਰ ਅਤੇ ਮੁੰਡੇ ਦਾ ਸਾਰਾ ਪਰਿਵਾਰ। ਇਹਨਾਂ ਪਰਿਵਾਰਾਂ ਦੇ ਵੱਲੋਂ ਕਈ ਵਾਰੀ ਪਤੀ ਪਤਨੀ ਦੇ ਵਿੱਚ ਲੜਾਈ ਰੋਕਣ ਦੀ ਬਜਾਏ ਲੜਾਈ ਵਧਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿਸੇ ਨਾ ਕਿਸੇ ਦੀ ਜਾਨ ਜਾਂਦੀ ਹੈ ਅਤੇ ਅੰਜਾਮ ਇਹ ਹੁੰਦਾ ਹੈ ਕਿ ਦੂਜੇ ਦੀ ਵੀ ਜ਼ਿੰਦਗੀ ਬਰਬਾਦ ਹੁੰਦੀ ਹੈ। ਵਿਆਹਾਂ ਨੂੰ ਲੈ ਕੇ ਵੱਧ ਰਹੀਆਂ ਇਹੋ ਜਿਹੀਆਂ ਖਬਰਾਂ ਸਮਾਜ ਦੇ ਵਿੱਚ ਡਰ ਦਾ ਕਾਰਨ ਬਣ ਰਹੀਆਂ ਨੇ, ਕਿਉਂਕਿ ਹੁਣ ਮੁੰਡੇ ਕੁੜੀਆਂ ਵਿਆਹ ਕਰਵਾਉਣ ਤੋਂ ਹੀ ਡਰਨ ਲੱਗ ਪਏ ਨੇ, ਜਿਹੋ ਜਿਹੇ ਹਾਲਾਤ ਵਿਆਹ ਤੋਂ ਬਾਅਦ ਕਿਸੇ ਵੀ ਕੁੜੀ ਅਤੇ ਮੁੰਡੇ ਦੇ ਬਣ ਜਾਂਦੇ ਨੇ। ਇੱਕ ਹੋਰ ਮਾਮਲਾ ਹੁਣ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਹਰਨਾਮ ਨਗਰ ਦੇ ਵਿੱਚ ਪੈਂਤੀ ਸਾਲ ਦਾ ਮੁੰਡਾ ਸੁਰਿੰਦਰ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ। ਉਸ ਨੇ ਆਪਣੇ ਸੱਸ, ਸਾਲੇ ਅਤੇ ਪੁਲਿਸ ਦੇ ਉੱਪਰ ਗੰਭੀਰ ਇਲਜ਼ਾਮ ਲਗਾ ਰਿਹਾ ਹੈ ਪਰਿਵਾਰ ਕਿ ਉਹਨਾਂ ਦੇ ਕਰਕੇ ਸਾਡੇ ਮੁੰਡੇ ਦੀ ਜਾਨ ਗਈ ਹੈ। ਮਰਨ ਤੋਂ ਪਹਿਲਾਂ ਮੁੰਡੇ ਨੇ ਇੱਕ ਵੀਡੀਓ ਵੀ ਬਣਾਈ, ਜਿਸ ਦੇ ਵਿੱਚ ਆਪਣੇ ਨਾਲ ਹੋ ਰਹੀਆਂ ਮਾੜੀਆਂ ਹਰਕਤਾਂ ਬਾਰੇ ਉਸਨੇ ਜਾਣਕਾਰੀ ਦਿੱਤੀ। ਉਸ ਦੇ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਜਾਣਦੇ ਸੀ ਕਿ ਮੁੰਡਾ ਆਪਣੇ ਤਨ ਅਤੇ ਮਨ ਤੇ ਕੀ ਹੰਢਾ ਰਿਹਾ ਹੈ। ਤਾਂ ਖੈਰ, ਪੈਂਤੀ ਸਾਲ ਦਾ ਸੁਰਿੰਦਰ ਸਿੰਘ ਤਾਂ ਇਸ ਦੁਨੀਆ ਦੇ ਵਿੱਚ ਨਹੀਂ, ਪਰ ਮ੍ਰਿਤਕ ਦੇ ਪਿਤਾ ਅਤੇ ਭੂਆ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਅੱਠ ਮਹੀਨੇ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ। ਜਦ ਵੀ ਲੜਕਾ ਉਸ ਨੂੰ ਲੈਣ ਜਾਂਦਾ ਤਾਂ ਉਹ ਉਸ ਦੇ ਨਾਲ ਚੰਗਾ ਵਿਵਹਾਰ ਨਹੀਂ ਕਰਦੇ ਸੀ। ਪੂਰੇ ਦਾ ਪੂਰਾ ਸਹੁਰਾ ਹੀ ਪਰਿਵਾਰ ਲਗਾਤਾਰ ਉਸ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਉਹ ਮੁੰਡਾ ਪਰੇਸ਼ਾਨ ਸੀ। ਦੇਰ ਰਾਤ ਉਸ ਦੇ ਵੱਲੋਂ ਗਲਤ ਕਦਮ ਚੱਕਿਆ ਗਿਆ, ਜਿਸ ਤੋਂ ਬਾਅਦ ਉਸ ਦੀ ਜਾਨ ਗਈ। ਮ੍ਰਿਤਕ ਦੀ ਇੱਕ ਧੀ ਵੀ ਹੈ, ਜਿਸ ਨੂੰ ਕਿ ਉਹ ਬਹੁਤ ਪਿਆਰ ਕਰਦਾ ਸੀ। ਬੇਟੀ ਕਰਕੇ ਹੀ ਉਹ ਆਪਣੀ ਘਰਵਾਲੀ ਨੂੰ ਨਹੀਂ ਛੱਡ ਪਾਉਂਦਾ ਸੀ ਅਤੇ ਚਾਹੁੰਦਾ ਸੀ ਕਿ ਉਹ ਵਾਪਸ ਘਰ ਆ ਜਾਵੇ। ਪੁਲਿਸ ਪ੍ਰਸ਼ਾਸਨ ਦੇ ਕੋਲ ਇਸ ਸਮੇਂ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਸੁਰਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ, ਪਰ ਇੱਥੇ ਦੂਜਾ ਪੱਖ ਦੇਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਖਿਰਕਾਰ ਕੀ ਕਾਰਨ ਸੀ ਕਿ ਅੱਠ ਮਹੀਨੇ ਤੋਂ ਕੋਈ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ? ਕੋਈ ਵੀ ਮਾਂ ਇਹ ਨਹੀਂ ਚਾਹੁੰਦੀ ਹੁੰਦੀ ਕਿ ਉਸ ਦੀ ਬੱਚੀ ਜਾਂ ਫਿਰ ਕੋਈ ਵੀ ਬੱਚਾ ਆਪਣੇ ਪਿਤਾ ਤੋਂ ਬਿਨਾਂ ਜ਼ਿੰਦਗੀ ਕੱਢੇ। ਮਾਂ ਅਤੇ ਪਿਓ ਦੋਵੇਂ ਹੀ ਇੱਕ ਬੱਚੇ ਦੇ ਲਈ ਜ਼ਰੂਰੀ ਹੁੰਦੇ ਨੇ, ਪਰ ਘਰ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਜਾਣਾ ਕਿ ਇਸ ਤਰੀਕੇ ਦੇ ਨਾਲ ਕਿਸੇ ਪਿਤਾ ਦੀ ਜਾਨ ਜਾਣੀ ਬੇਹੱਦ ਹੀ ਦੁਖਦਾਈ ਹੈ। ਫਿਲਹਾਲ ਪੁਲਿਸ ਜਾਂਚ ਦੇ ਵਿੱਚ ਹੀ ਸੱਚ ਸਾਹਮਣੇ ਆਵੇਗਾ ਕਿ ਆਖਿਰਕਾਰ ਇਸ ਦੇ ਪਿੱਛੇ ਦੀ ਹੋਰ ਕਿਹੜੀ ਅਸਲ ਕਹਾਣੀ ਹੈ।